50 ਰੁਪਏ ਦੀ ਪਲੇਟ, ਨਾਲ ਆਲੂ ਬਤਾਊਆਂ ਦੀ ਸਬਜ਼ੀ, ਨਾਲ ਕੜੀ ਜੇ, ਨਾਲ ਚਟਨੀ ਪੂਤਨੇ ਦੀ, ਨਾਲ ਚਾਵਲ, ਨਾਲ ਦੋ ਫੁਲਕੇ। ਕੜੀ 'ਚ ਦਹੀਂ ਪਾਈ ਜੇ, ਪਕੌੜੇ ਪਾਏ, ਮੇਥਰੇ ਪਾਏ, ਹਰ ਚੀਜ਼ ਪਾਈ ਜੀ। ਬੇਟੀ ਆ, ਬਸ ਉਹਦੇ ਸੁਪਨੇ ਆ ਵੀ ਉਹ ਚੰਗੀ ਵਧੀਆ ਪੜ੍ਹ ਲਿਖ ਕੇ ਵਧੀਆ ਬਣੇ। 50 ਰੁਪਏ ਦੀ ਰੱਖਣੀ ਆ ਥਾਲੀ। ਇਹ ਬਾਬੇ ਨਾਨਕ ਦਾ ਆ, ਸੇਵਾ ਆ ਜੀ। ਸ਼ੁਰੂਆਤ ਕੀਤੀ ਜੇ, ਖਾਣਾ ਸ਼ੁਰੂਆਤ ਕੀਤਾ ਜੀ। 50 ਰੁਪਏ ਦੀ ਪਲੇਟ, ਨਾਲ ਆਲੂ ਬਤਾਊਆਂ ਦੀ ਸਬਜ਼ੀ, ਨਾਲ ਕੜੀ ਜੇ, ਨਾਲ ਚਟਨੀ ਪੂਤਨੇ ਦੀ, ਨਾਲ ਚਾਵਲ, ਨਾਲ ਦੋ ਫੁਲਕੇ।
ਅੱਛਾ, 50 ਰੁਪਏ ਦੀ ਕਿਉਂ?
ਵੈਸੇ 50 ਰੁਪਏ ਦੀ ਕੀਤੀ ਜੀ।
ਨਹੀਂ, 50 ਰੁਪਏ ਵਾਰਾ ਖਾ ਜਾਂਦਾ?
ਹਾਂਜੀ।
ਕਿਸ ਤਰ੍ਹਾਂ ਜੀ?
ਸਹੀ ਹੈ, ਵਾਰਾ ਖਾ ਜਾਂਦਾ, ਮੈਂ ਸਸਤਾ ਰੱਖਿਆ ਹੈ।
ਕਾਰਨ?
ਕਾਰਨ ਇਹੀ ਕਿ ਗਰੀਬ ਕੋਈ ਖਾਏਗਾ ਤੇ ਵਧੀਆ ਹੈ। ਆਪੇ ਪਰਮਾਤਮਾ ਦੀ ਮਿਹਰ ਨਾਲ ਚੱਲੇਗਾ।
ਕਿਵੇਂ ਸ਼ੁਰੂਆਤ ਕੀਤੀ ਪਹਿਲੇ ਦੀ?
ਸ਼ੁਰੂਆਤ ਘਰੇ ਬੈਠੀ ਬੈਠੀ ਨੇ ਕਰ ਲਈ ਵੀ ਚਲੋ ਢਾਬਾ ਖੋਲ੍ਹਦੇ ਹਾਂ। ਹਾਂਜੀ।
ਕੜੀ 'ਚ ਖਾਸ ਕੀ ਹੈ?
ਕੜੀ 'ਚ ਖਾਸ ਬਹੁਤ ਕੁਛ ਪਾਇਆ, ਦਹੀਂ ਪਾਈ, ਪਕੌੜੇ ਪਾਏ, ਹਰ ਚੀਜ਼ ਪਾਈ।
ਅੱਛਾ।
ਘਰ ਵੱਲ ਨੂੰ ਬਣਾਈ ਜੀ।
ਅੱਛਾ, ਤੇ ਹੋਰ ਕਿਹੜੀ ਸਬਜ਼ੀ ਹੈ ਇਸ ਤੋਂ ਇਲਾਵਾ?
ਹੋਰ ਉੱਦਾਂ ਤੇ ਕਾਲੇ ਚਣੇ ਵੀ ਬਣੇ ਆ, ਦਾਲ ਵੀ ਬਣੀ ਹੈ ਮਾਂਹ ਛੋਲਿਆਂ ਦੀ, ਚਾਰ ਸਬਜ਼ੀਆਂ ਬਣੀਆਂ।
ਚਾਰ ਸਬਜ਼ੀਆਂ ਤੇ ਦਿੰਦੇ ਕਿੰਨੀ ਹੋ?
ਹਾਂਜੀ। ਦੋ ਸਬਜ਼ੀਆਂ, ਨਾਲ ਚਟਣੀ, ਨਾਲ ਦੋ ਫੁਲਕੇ, ਚਾਵਲ।
ਤੇ ਆਲੂ ਬੈਂਗਣ ਜਿਹੜਾ ਆਪ ਤਿਆਰ ਕਰਦੇ ਹੋ?
ਹਾਂਜੀ, ਆਪ ਹੀ ਤਿਆਰ ਕਰਦੇ।
ਉਹ 'ਚ ਕੀ ਕੁਝ ਪਾਇਆ?
ਉਹ 'ਚ ਹਰ ਚੀਜ਼ ਪਾਈ ਜੇ। ਘਰ ਵੱਲ ਨੂੰ ਬਣਾਈ ਜੀ।
ਤੇ ਇਹ ਅੱਜ ਕੱਲ੍ਹ ਮਹਿੰਗਾਈ ਬਹੁਤ ਹੈ, 50 ਰੁਪਏ 'ਚ ਕਿਵੇਂ ਵਾਰਾ ਖਾਊਗਾ?
ਵਾਰਾ ਖਾ ਜਾਣੀ ਆ, ਵਾਹਿਗੁਰੂ ਦੀ ਮਿਹਰ ਨਾਲ, ਪਰਮਾਤਮਾ ਦੀ ਨਾਲ ਢਾਬਾ ਚੱਲੇਗਾ, ਆਪੇ ਪਰਮਾਤਮਾ ਦੇਗਾ।
ਅੱਛਾ, ਤੇ ਸਾਰਾ ਕੁਝ ਆਪ ਤਿਆਰ ਕਰਦੇ ਹੋ?
ਹਾਂਜੀ, ਆਪ ਹੀ ਤਿਆਰ ਕਰਦੀ ਮੈਂ।
ਕਿੰਨੇ ਵਜੇ ਉੱਠਦੇ ਹੋ ਤੇ ਕੀ ਕਰਦੇ ਹੋ?
ਇੱਥੋਂ ਸਵੇਰੇ 7 ਵਜੇ ਇੱਥੇ ਆ ਜਾਂਦੇ। 7 ਵਜੇ ਆਣ ਕੇ ਸਫਾਈ ਸਫੂਈ ਕਰਕੇ ਮੁੜ ਕੇ ਸਬਜ਼ੀਆਂ ਸੁਬਜ਼ੀਆਂ ਕੱਟ ਲੈਣੀਆਂ, ਫਿਰ ਤਿਆਰ ਕਰਨੀ ਆ।
ਅੱਛਾ, ਤੇ ਫਿਰ ਉਸ ਤੋਂ ਕਿੰਨੇ ਵਜੇ ਤੱਕ ਚੱਲਦਾ ਹੁੰਦੇ ਹੋ?
ਹਾਂਜੀ। ਹਾਂਜੀ।
ਕਿੰਨੇ ਵਜੇ ਤੱਕ ਚੱਲਦਾ ਸਾਰਾ?
ਰਾਤ ਨੂੰ 10 ਵਜੇ ਤੱਕ।
ਅੱਛਾ।
ਹਾਂਜੀ।
ਤੇ ਸਮਾਨ ਸਮੂਨ ਫਿਰ ਕਿਵੇਂ ਲਿਆਉਂਦੇ ਹੋ ਬਾਜ਼ਾਰੋਂ?
ਬਾਜ਼ਾਰੋਂ ਇੱਕ ਜਣਾ ਲੈ ਆਉਂਦਾ ਵਾ ਸਮਾਨ, ਮੈਂ ਆਉਂਦਿਆਂ ਨੂੰ ਸਬਜ਼ੀਆਂ ਰਾਤ ਨੂੰ ਲੈ ਆਈਦਾ ਸਮਾਨ।
ਪਰ ਅੱਜ ਕੱਲ੍ਹ ਤੇ ਇੰਨਾ ਮਹਿੰਗਾਈ ਬਹੁਤ ਜ਼ਿਆਦਾ, ਉਹਦੇ ਬਾਰੇ ਕੀ ਕਹੋਗੇ?
ਮਨ 'ਚ ਇਹੀ ਹੈ, ਮੈਂ 50 ਰੁਪਏ ਦੀ ਪਲੇਟ ਰੱਖੀ ਹੈ, ਮੈਨੂੰ ਇੰਨਾ ਪਈ ਹੈ ਹੀ ਨਹੀਂ ਕਿ ਚਾਹੇ ਮਹਿੰਗਾਈ ਆ ਚਾਹੇ ਕਿੱਦਾਂ ਆ, ਮੈਨੂੰ ਇਸ ਚੀਜ਼ ਬਾਰੇ ਕੁਛ ਨਹੀਂ ਹੈ, ਮੈਂ ਸਸਤੀ ਰੱਖੀ ਜੀ।
ਤੇ ਮਨ 'ਚ ਕਿਵੇਂ ਆਇਆ ਕਿ ਸ਼ੁਰੂ ਕਰਨਾ ਚਾਹੀਦਾ ਹੈ ਏਦਾਂ 50 ਰੁਪਏ ਦਾ ਢਾਬਾ?
ਮੇਰੇ ਮੂੰਹ 'ਚ 50 ਦਾ ਆਂਦਾ ਆ, ਘਰ ਬੈਠੀ ਨੇ 50 ਦੀ ਪਲੇਟ ਹੀ ਕਿਹਾ ਸੀ ਕਿ ਮੈਂ ਢਾਬਾ ਖੋਲ੍ਹਣਾ ਤੇ 50 ਰੁਪਏ ਦੀ ਪਲੇਟ ਕਰਾਂ। ਹਾਂਜੀ।
ਤੇ ਇਹ ਸਭ ਕੁਝ ਫਿਰ ਤਿਆਰ ਕਰਨ 'ਚ ਦਿੱਕਤ ਨਹੀਂ ਹੁੰਦੀ?
ਨਹੀਂ, ਕੋਈ ਦਿੱਕਤ ਨਹੀਂ।
ਪਰ ਇੰਨਾ ਮਹਿੰਗਾਈ ਅੱਜ ਕੱਲ੍ਹ ਬਹੁਤ ਜ਼ਿਆਦਾ, ਤੇ ਉਹਨੂੰ ਕਿਵੇਂ ਕਰਦੇ ਹੋ ਫਿਰ ਸਾਰਾ ਕੁਝ?
ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੈਨੂੰ ਤਾਂ ਲੱਗਦੀ ਨਹੀਂ, ਮਹਿਸੂਸ ਹੀ ਨਹੀਂ ਹੁੰਦਾ।
ਅੱਛਾ।
ਹਾਂਜੀ।
ਤੇ ਇੰਨਾ ਕੁਝ ਤਿਆਰ ਖੁਦ ਕਰਦੇ ਹੋ?
ਹਾਂਜੀ, ਖੁਦ ਤਿਆਰ ਕਰਦੀ। ਚਾਰ ਸਬਜ਼ੀਆਂ ਬਣਾਈਆਂ, ਚਾਵਲ ਬਣਾਏ, ਆਟਾ। ਹੁਣ 30-35 ਫੁਲਕੇ ਦੇ ਦਿੱਤੇ ਆ ਕਿਸੇ ਨੂੰ। ਹਰ ਚੀਜ਼।
ਤੇ ਜੇ ਫੁਲਕਾ ਕਿਨੇ ਵੱਧ ਖਾਣਾ ਹੋਵੇ?
ਖਾ ਜੇ, ਫਿਰ ਕੀ ਹੈ? ਆ ਦੋ ਆ, ਤਿੰਨ ਹੋਰ ਖਾ ਲੂ, ਦੋ ਖਾ ਲੂ ਹੋਰ, ਫਿਰ ਕੀ ਹੈ?
ਤੇ ਪੈਸੇ?
ਪੈਸੇ ਓਨੇ ਹੀ ਖਾ ਜੂ, ਇੱਕ ਅੱਧਾ ਵੱਧ ਖਾ ਜੂ, ਫਿਰ ਕਿਹੜੀ ਗੱਲ ਹੈ?
50 ਰੁਪਏ।
ਹਾਂਜੀ।
ਅੱਛਾ, ਇੱਕ ਹੋਰ ਸਵਾਲ ਹੈ ਕਿ ਇਹ ਇੰਨਾ ਕੁਝ ਬਣਾਉਂਦੇ ਹੋ ਆਖਿਰਕਾਰ, ਤੇ ਇਸ ਨੂੰ 50 ਰੁਪਏ 'ਚ ਰੱਖਿਆ ਗਿਆ, ਕਾਫੀ ਸਵਾਦ ਹੈ ਤੁਹਾਡਾ ਖਾਣਾ, ਕਿਵੇਂ ਮਨ ਚ ਆਇਆ ਕਿ ਇਸ ਤਰੀਕੇ ਦਾ ਢਾਬਾ ਖੋਲ ਕੇ ਲੋਕਾਂ ਨੂੰ ਸੇਵਾ ਕਰਨੀ ਚਾਹੀਦੀ?
ਮੈਨੇ ਇਹੀ ਮਨ 'ਚ ਰੱਖਿਆ, ਮੈਨੂੰ ਨਹੀਂ ਕੋਈ ਹੈਗਾ। ਮੈਂ ਤੇ ਇਹੀ ਕਿਹਾ 50 ਰੁਪਏ ਦੀ ਰੱਖਣੀ ਆ ਥਾਲੀ, ਇਹ ਬਾਬੇ ਨਾਨਕ ਦਾ ਆ, ਸੇਵਾ ਆ ਜੀ।
ਸੇਵਾ ਜੀ।
ਹਾਂਜੀ।
ਤੇ ਚਾਹ ਵੀ ਬਣਾਉਂਦੇ ਹੋ?
ਹਾਂਜੀ, ਚਾਹ ਵੀ ਬਣਾਉਂਦੀ।
ਕਿੰਨੇ ਰੁਪਏ ਦੀ ਵੇਚਦੇ ਹੋ?
10 ਰੁਪਏ ਦਾ ਕੱਪ।
ਅੱਛਾ, ਓਕੇ। ਤੇ ਇਸ ਤੋਂ ਇਲਾਵਾ ਫਿਰ ਸਾਰਾ ਕੋਈ ਸਟਾਫ ਮੈਂਬਰ ਨਹੀਂ ਰੱਖਿਆ?
ਨਹੀਂ ਨਹੀਂ, ਆਪ ਹੀ ਖੁਦ ਕਰਦੀ।
ਸਾਰਾ ਕੰਮ ਹੱਥੀਂ ਕਰਦੇ ਹੋ?
ਹਾਂਜੀ, ਆਪ ਹੀ ਕਰਦੀ।
ਅੱਛਾ।
ਹਾਂਜੀ।
ਤੇ ਸੁਪਨਾ ਕੀ ਹੈ? ਬੱਚਿਆਂ ਬਾਰੇ ਹੈ ਕਿ ਕੀ ਹੈ?
ਬੱਚਿਆਂ ਬਾਰੇ ਬਸ ਵੀ ਕਰਾਂ ਕੁਛ, ਘਰ ਬੈਠਿਆਂ ਗੁਜ਼ਾਰਾ ਨਹੀਂ ਹੈਗਾ, ਬੱਚਿਆਂ ਖਾਤਰ ਕਰਦੀ। ਬੇਟੀਆਂ ਆ, ਬੇਟੇ ਆ, ਬੱਚਿਆਂ ਖਾਤਰ ਕਰਦੀ।
ਬੱਚਿਆਂ ਦੀ ਪੜ੍ਹਾਈ ਵਾਸਤੇ ਕਰ ਰਹੇ ਹੋ?
ਹਾਂਜੀ।
ਕੀ?
ਬੱਚਿਆਂ ਸੋਚਦੀ ਹਾਂ ਬੱਚੇ ਵਧੀਆ ਰਹਿਣ, ਮੈਂ ਬੱਚਿਆਂ ਖਾਤਰ ਕਰਦੀ।
ਹਾਂਜੀ, ਬੇਟੀ ਕੀ ਕਰਦੀ ਤੁਹਾਡੀ?
ਬੇਟੀ ਪੜ੍ਹਦੀ ਜੇ। ਹਾਂਜੀ, 8ਵੀਂ ਚ।
ਤੇ ਫਿਰ ਉਹਦੀ ਪੜ੍ਹਾਈ ਦਾ ਕਿਵੇਂ ਸੋਚਿਆ?
ਪੜ੍ਹਾਈ ਦਾ ਇਹੀ ਸੋਚਿਆ ਵੀ ਮੈਂ ਕੰਮ ਮਿਹਨਤ ਕਰਾਂ ਤੇ ਆਪਣੇ ਬੱਚੀ ਦੀ ਪੜ੍ਹਾਈ ਕਰਾਵਾਂ, ਵਧੀਆ ਉਹਨੂੰ ਸਟੈਂਡ ਹੋਵੇ, ਉਹਦੇ ਖਾਤਰ, ਬੱਚਿਆਂ ਖਾਤਰ ਕਰਦੀ ਬਸ। ਹਾਂਜੀ।
ਬੱਚਿਆਂ ਦੇ ਭਵਿੱਖ ਵਾਸਤੇ ਹੀ ਐਵੇਂ?
ਹਾਂਜੀ।
ਕੀ ਸਮਝਦੇ ਹੋ ਕਿ ਅੱਜ ਕੱਲ੍ਹ ਬੱਚੇ ਅੱਗੇ ਅੱਧਾ ਕਰਨਗੇ ਕਦੀ ਜ਼ਿੰਦਗੀ 'ਚ?
ਹਾਂਜੀ।
ਬੱਚੇ ਇਹ ਕੰਮ ਕਰਨਗੇ ਤੁਹਾਡਾ?
ਮੈਂ ਤਾਂ ਕਰਦੀ ਪਈ ਨਾ ਬੱਚਿਆਂ ਖਾਤਰ, ਜੇ ਕਰਨਗੇ ਵਧੀਆ ਗੱਲ ਹੈ, ਉਹ ਤੇ ਉਹਨਾਂ ਦੀ ਹੈ ਨਾ, ਮੈਂ ਉਹਨਾਂ ਦੇ ਕਰਨ ਚ ਕਰਦੀ।
ਕਿੰਨਾ ਪੜ੍ਹੇ ਹੋ ਤੁਸੀਂ? ਨਹੀਂ ਪੜ੍ਹੇ ਨਹੀਂ।
ਪੜ੍ਹੇ ਪੜ੍ਹੀ ਨਹੀਂ।
ਤੇ ਇਹ ਸਾਰਾ ਸਿੱਖਿਆ ਕਿਵੇਂ ਫਿਰ ਵੈਸੇ ਹੀ?
ਬਸ ਇਦਾਂ ਹੀ, ਪਹਿਲਾਂ ਮੈਂ ਘਰੇ ਹੀ। ਹਾਂਜੀ, ਘਰੇ ਬਣਾਉਂਦੀ ਹੁੰਦੀ ਹਾਂ।
ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਵੀ ਬਸ ਇਦਾਂ ਹੀ ਘਰਾਂ ਦਾ ਕੰਮ ਕੁੰਮ ਕਰਦੀ ਹਾਂ, ਰੋਟੀ ਰਾਟੀ ਘਰਾਂ 'ਚ ਬਣਾਉਣ ਜਾਂਦੀ ਹਾਂ। ਬਸ ਇਦਾਂ ਘਰਾਂ ਦਾ, ਵਿਆਹ ਸ਼ਾਦੀਆਂ ਦੇ ਕੰਮ ਕਰ ਲਏ, ਵਿਆਹ ਸ਼ਾਦੀਆਂ 'ਚ ਜਾਂਦੀ ਰਹੀ ਰੋਟੀ ਬਣਾਉਣ। ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਵਿਆਹ ਸ਼ਾਦੀਆਂ ਤੇ ਬਣਾਉਂਦੇ ਸੀ, ਉਸ ਤੋਂ ਬਾਅਦ ਫਿਰ?
ਹਾਂਜੀ, ਫਿਰ ਉਸ ਤੋਂ ਬਾਅਦ ਆ ਫਿਰ ਮੈਂ ਮੁੜ ਕੇ ਢਾਬਾ ਖੋਲ੍ਹ ਲਿਆ। ਹਜੇ ਵੀ ਆਹ ਥੋੜ੍ਹੇ ਦਿਨ ਹੋ ਗਏ ਵਿਆਹ ਸ਼ਾਦੀ ਖਤਮ ਹੋਏ ਤੇ ਹੁਣ ਫਿਰ ਮੈਂ ਦੁਕਾਨ ਖੋਲ੍ਹ ਲਈ। ਆਖਿਆ ਚਲੋ ਢਾਬਾ ਖੋਲ੍ਹਦੇ
ਪਰ ਰੇਟ ਦਾ ਸਵਾਲ ਆਉਂਦਾ ਨਾ, ਰੇਟ ਬਹੁਤ ਘੱਟ।
ਹਾਂ। ਰੇਟ ਕੋਈ ਨਹੀਂ, ਸਹੀ ਜੀ, ਵਧੀਆ ਜੀ।
ਅੱਛਾ, ਐਟ ਟਾਈਮ ਕਿੰਨੀਆਂ ਸਬਜ਼ੀਆਂ ਤਿਆਰ ਕਰਦੇ ਹੋ?
ਹਾਂਜੀ।
ਕਿੰਨੀਆਂ ਸਬਜ਼ੀਆਂ ਤਿਆਰ ਕਰਦੇ ਹੋ?
ਸਬਜ਼ੀਆਂ ਚਾਰ ਤਿਆਰ ਕਰ ਲਈ।
ਅੱਛਾ।
ਚਾਰ ਸਬਜ਼ੀਆਂ ਤੇ ਨਾਲ ਚਾਵਲ।
ਚਾਵਲ ਕਿਹੜੇ ਯੂਜ਼ ਕਰਦੇ ਹੋ? ਵਧੀਆ ਹੀ?
ਵਧੀਆ ਵਧੀਆ, 70 ਰੁਪਏ ਕਿਲੋ ਵਾਲੇ ਚੌਲ ਵਧੀਆ।
ਸੁਪਨਾ ਕੀ ਹੈ? ਬੇਟੀ ਹੈ ਸਿਰਫ?
ਹਾਂਜੀ।
ਕੀ?
ਬੇਟੀ ਆ ਬਸ, ਉਹਦੇ ਸੁਪਨੇ ਆ ਵੀ ਉਹ ਚੰਗੀ ਵਧੀਆ ਪੜ੍ਹ ਲਿਖ ਕੇ ਵਧੀਆ ਬਣੇ।
ਠੀਕ।
ਇਹ ਕਿਸ ਰੋਡ ਤੇ ਪੈਂਦਾ ਹੈ ਜੀ?
ਅੱਛਾ, ਲੋਕੇਸ਼ਨ ਕੀ ਤੁਹਾਡੀ?
ਇਹ ਸ਼ਹੀਦ ਸਿੰਘ 5 ਨੰਬਰ।
5 ਨੰਬਰ ਕੀ?
ਸ਼ਹੀਦ ਸਿੰਘ ਪੈਂਦਾ ਨਾ 5 ਨੰਬਰ ਚੌਂਕ।
ਕੀ ਨਾਂ ਰੱਖਿਆ ਢਾਬੇ ਦਾ?
ਢਾਬੇ ਦਾ ਪੰਜਾਬੀ ਰਸੋਈ।
ਕੀ ਲੋਕਾਂ ਨੂੰ ਕਹਿਣਾ ਚਾਹੋਗੇ?
ਹਾਂਜੀ?
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਕਹਿਣਾ ਜੀ ਜਾਓਗੇ ਵੀ ਖਾਣਾ ਖਾਓ ਸਾਡੇ ਢਾਬੇ ਤੇ ਆਣ ਕੇ, ਵਧੀਆ ਤਿਆਰ ਰੋਟੀ ਹੈ, ਵਧੀਆ ਖਾਣਾ ਵਾ, ਆਪਣੇ ਹੱਥ ਦਾ ਵਧੀਆ ਬਣਾਈਦਾ, ਸਾਫ ਸੁਥਰਾ। ਕੋਈ ਨਹੀਂ ਇਹੋ ਜਿਹਾ ਹੈਗਾ ਵੀ ਕੋਈ ਡੰਗਰਾਂ ਘਰ ਝੋਲਾ ਮਾਰ ਕੇ ਆਪਣੇ ਘਰ ਵੱਲ ਨੂੰ ਖਾਣਾ ਬਣਾਉਂਦੀ ਹਾਂ।